ਪੁੱਛਿਆ ਗੱਲ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਅਵਤਾਰ ਸਿੰਘ ਜੀ, ਬਲਾਕ ਪ੍ਰਧਾਨ।
ਹਾਂਜੀ, ਕੀ ਕਹਿਣਾ ਜੀ ਜੋ ਇਹ ਡਿਪੂ ਦੀ ਦੁਕਾਨ ਖੁੱਲੀ ਇੱਥੇ?
ਇਹ ਡੀਪੂ ਦੀ ਦੁਕਾਨ ਜੀ C M Bhagwant Singh Mann, C M cabinet ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਖੱਜਲ ਖੁਆਰੀ ਤੋਂ ਪਿੰਡ ਸਭਰਾ ਦੇ ਵਿੱਚ ਇੱਕ ਦੁਕਾਨ ਖੋਲ੍ਹੀ ਗਈ ਆ। ਨੌ ਤੋਂ ਪੰਜ ਖੁੱਲ੍ਹਿਆ ਕਰੂਗੀ, ਐਤਵਾਰ ਬੰਦ ਰਹੂਗੀ। ਇਹ ਸਾਰੇ ਹੀ ਜਿੰਨੇ ਭੈਣ ਭਰਾ ਹੈਗੇ ਆਮ ਸ਼ਾਂਤੀ ਨਾਲ ਆ ਕੇ ਤੇ ਰੋਜ਼ ਭਾਵੇਂ ਆ ਜਾ ਕਰਨ ਨੌ ਤੋਂ ਪੰਜ ਵਜੇ ਤੱਕ ਤੇ ਕੋਈ।
ਇਹ ਬਹੁਤ ਵਧੀਆ ਉਪਰਾਲਾ ਹੋਇਆ ਜੀ, ਜਿਹੜਾ ਸਰਦਾਰ ਸੀ ਐਮ ਭਗਵੰਤ ਸਿੰਘ ਮਾਨ, ਕੈਬਨਿਟ ਮੰਤਰੀ ਲਾਲਜੀਤ ਭੁੱਲਰ ਸਿੰਘ ਨੇ ਜਿਹੜਾ ਕੀਤਾ ਵਾ। ਇਹ ਬਹੁਤ ਵਧੀਆ ਉਪਰਾਲਾ ਕੀਤਾ। ਜਿਹੜਾ ਖੱਜਲ ਖਰਾਬੀ ਸੀ ਉਹ ਖਤਮ ਹੋ ਚੁੱਕੀ। ਡੀਪੂਆਂ ਦੇ ਅੱਜ ਕਣਕ ਆ ਗਈ ਆ, ਸਵੇਰੇ ਪਰਚੀਆਂ ਕੱਟਾਂਗੇ, ਪਰਸੋਂ ਲੈ ਜਾਓ। ਖੱਜਲ ਖਰਾਬੀ ਬਹੁਤ ਲੋਕਾਂ ਨੂੰ ਕਰਦੇ, ਤਿੰਨ ਤਿੰਨ ਚਾਰ ਚਾਰ ਦਿਨ ਕਣਕ ਉਹਨੇ ਦੀ ਕਣਕ ਨਹੀਂ ਜਿੰਨਿਆਂ ਦਾ ਦਿਹਾੜੀਆਂ ਉਹਨਾਂ ਦੀਆਂ ਮਰ ਜਾਂਦੀਆਂ ਸੀ। ਇਹ ਬਹੁਤ ਜ਼ਿਆਦਾ ਵਧੀਆ ਉਪਰਾਲਾ ਕੀਤਾ ਵਾ। ਇਹ ਲਗਾਤਾਰ ਮਹੀਨਾ ਇੱਕ ਦੁਕਾਨ ਖੁੱਲ੍ਹਾ ਕਰੇਗੀ, ਐਤਵਾਰ ਤੋਂ ਛੱਡ ਕੇ ਬਗੈਰ।
ਜਿਵੇਂ ਬਹੁਤ ਗਿਣਤੀ ਦੇ ਵਿੱਚ ਲੋਕਾਂ ਦੇ ਰਾਸ਼ਨ ਕਾਰਡ ਬਣੇ ਹੀ ਨਹੀਂ ਆ, ਕਈਆਂ ਦੇ ਪਰਿਵਾਰਾਂ ਦੇ ਨਾਂ ਹੀ ਨਹੀਂ ਹੈਗੇ ਵਿੱਚ, ਅ, ਜੀਆਂ ਦੇ ਨਾਂ ਨਹੀਂ ਹੈਗੇ ਪਰਿਵਾਰਾਂ ਦੇ, ਉਹਨਾਂ ਦਾ ਇਸੇ ਕੋਈ ਕਿ ਨਵੇਂ ਸਿਰਿਓਂ ਕੋਈ ਉਹਨਾਂ ਦੇ ਕਾਰਡ ਬਣਨਗੇ ਜਾਂ ਲਿਸਟ ਦੇ ਵਿੱਚ ਨਾਂ ਪੈਣਗੇ ਉਹਨਾਂ ਦੇ?
ਉਹ ਵੀ ਜਲਦੀ ਤੋਂ ਜਲਦੀ ਨਵੇਂ ਸਿਰੋਂ ਕਾਰਡ ਬਣ ਕੇ ਭਗਵੰਤ ਸਿੰਘ ਮਾਨ ਨੇ ਐਲਾਨ ਕਰਤਾ ਵਾ। ਜਿਨ੍ਹਾਂ ਦੇ ਕਾਰਡ ਕੱਟੇ ਹੋਏ ਆ ਉਹਨਾਂ ਦੇ ਕਾਰਡ ਨਵੇਂ ਬਣਨਗੇ, ਜਿਨ੍ਹਾਂ ਦੇ ਨਾਂ ਨਹੀਂ ਵਿੱਚ ਪਏ ਉਹ ਨਾਂ ਦੁਬਾਰਾ ਪੈਣਗੇ, ਆਉਣਗੇ। ਆਪਣੇ ਫੂਡ ਸਪਲਾਈ ਵਾਲਾ ਮਹਿਕਮਾ, ਉਹਨਾਂ ਕੈਂਪ ਲੱਗੂ ਇਸ ਦਿਨ, ਉਸ ਦਿਨ ਫਿਰ ਇਹ ਦੁਬਾਰਾ ਨਵੇਂ ਸ਼ੁਰੂ ਕੀਤੇ ਜਾਣਗੇ। ਇੱਥੇ ਕਣਕ ਵੀ ਮਿਲੂਗੀ, ਜਿਸੇ ਚੀਜ਼ ਨੂੰ ਜਿਹਨੂੰ ਆਟੇ ਦੀ ਲੋੜ ਆਟਾ ਲੈ ਜੇ, ਜਿਹਨੂੰ ਕਣਕ ਦੀ ਲੋੜ ਕਣਕ ਲੈ ਜੇ।
ਐਤਵਾਰ ਤੋਂ ਬਗੈਰ ਲਗਾਤਾਰ ਮਿਲਿਆ ਕਰੇਗਾ। ਅਤੇ ਜਿਸ ਦੇ ਸੰਬੰਧ ਵਿੱਚ ਇਹ ਆ ਵੀ ਜਿੰਨੀਆਂ ਵੀ ਉਹ ਉਹਨਾਂ ਨੂੰ ਕਹਿ ਦਿੱਤਾ, ਬਕਾਇਦਾ ਹਦਾਇਤਾਂ ਵੀ ਕਰ ਦਿੱਤੀਆਂ। ਸਮੁੱਚੇ ਸਰਪੰਚ ਸਰਪੰਚ ਸਾਹਿਬ ਵੀ ਨਾਲ ਹੈ, ਬਲਾਕ ਪ੍ਰਧਾਨ ਅਵਤਾਰ ਸਿੰਘ, ਸਮੁੱਚੀ ਟੀਮ ਹੈ। ਬਕਾਇਦਾ ਦੁਕਾਨ ਵਾਲਿਆਂ ਨੂੰ ਇਹ ਹਦਾਇਤਾਂ ਵੀ ਕਰ ਦਿੱਤੀਆਂ ਵੀ ਕਿਸੇ ਖੱਜਲ ਖੁਆਰੀ ਤੋਂ ਬਗੈਰ, ਕਿਸੇ ਦਖਲਅੰਦਾਜ਼ੀ ਤੋਂ ਇਸ ਕੰਮ ਨੂੰ ਰੈਗੂਲਰ ਚਲਾਉਣਾ, ਨਾ ਕਿ ਕੋਈ ਇੱਥੇ ਕੋਈ ਉਲਾਂਭਾ ਮਿਲੇ ਸਾਡੇ, ਮਤਲਬ ਕਿ ਸਾਨੂੰ ਜਾਂ ਸਾਡੀ ਸਰਕਾਰ ਦੇ ਸਿਰ। ਬਕਾਇਦਾ ਇਸ ਚੀਜ਼ ਦੇ ਨਾਲ ਧਿਆਨ ਉਹਨਾਂ ਨੂੰ ਦਵਾਤਾ ਵੀ ਬਹੁਤਾ ਕੋਈ ਵੀ ਗਲਤ ਕੰਮ ਨਾ ਕੀਤਾ ਜਾਵੇ ਜਿਹਦੇ ਨਾਲ ਸਾਨੂੰ ਕੋਈ ਤੁਹਾਡੇ ਨਾਲ ਵੀ ਦੁਬਾਰਾ ਆ ਕੇ ਮਿਲਣਾ ਪਵੇ। ਅਸੀਂ ਸਮੁੱਚੀ ਟੀਮ, ਪੂਰੇ ਸਭਰਾ ਦੇ ਸਮੁੱਚੇ ਵਰਕਰ ਤੇ ਆਮ ਆਦਮੀ ਪਾਰਟੀ ਦਾ, ਸਰਕਾਰ ਦਾ ਬਹੁਤ ਧੰਨਵਾਦੀ ਹਾਂ। ਇੱਥੋਂ ਸਮੁੱਚੇ ਪਿੰਡ ਵਾਸੀਆਂ ਨੂੰ ਅਪੀਲ ਹੈ ਵੀ ਬਹੁਤਾ ਘੜਮੱਸ ਮਾਰਨ ਦੀ ਲੋੜ ਨਹੀਂ ਵੀ ਅੱਜ ਹੀ ਮਿਲਣਾ। ਇਹ ਲਗਾਤਾਰ ਦੁਕਾਨ ਖੁੱਲ੍ਹਿਆ ਕਰਨੀ ਹੈ। ਜਿਹਦਾ ਅੱਜ ਮਿਲ ਗਿਆ, ਨਹੀਂ ਮਿਲਦਾ ਕੱਲ੍ਹ ਨੂੰ ਮਿਲ ਜੂ, ਕੱਲ੍ਹ ਨਹੀਂ ਤੇ ਪਰਸੋਂ ਮਿਲ ਜੂ। ਜੇ ਕਿਸੇ ਇੱਕ ਕੰਮਕਾਰ ਵੀ ਜਾਣਾ ਤੇ ਉਹ ਇਹ ਨਹੀਂ ਵੀ ਕੰਮਕਾਰ ਛੱਡ ਕੇ ਤੇ ਇੱਥੇ ਦੁਕਾਨ ਦੇ ਮੂਹਰੇ ਲਾਈਨ ਲੱਗਾ ਰਵੇ, ਨਾ ਇਹੋ ਜਿਹੀ ਕੋਈ ਆ। ਲਗਾਤਾਰ ਹੀ ਇੱਥੇ ਦੁਕਾਨ ਖੁੱਲ੍ਹੇਗੀ ਐਤਵਾਰ ਤੋਂ ਬਗੈਰ, ਰਾਸ਼ਨ ਇਹ ਚੱਲਦੀ ਰਹਿਣੀ ਹੈ। ਅਤੇ ਬਾਕੀ ਬਹੁਤ ਧੰਨਵਾਦੀ ਅਸੀਂ ਇਸ ਉਪਰਾਲੇ ਦੇ।
ਇਹ ਜੀ ਮੈਂ ਮੇਰੇ ਅਤੀ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਔਰ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੇ ਬਹੁਤ ਵੱਡੇ ਉਦਮ ਸਦਕਾ ਰਾਸ਼ਨ ਦੀਆਂ ਦੁਕਾਨਾਂ ਸਾਰੇ ਪੰਜਾਬ 'ਚ ਖੋਲ੍ਹੀਆਂ ਗਈਆਂ।
ਉਹਦੇ ਲਈ ਮੈਂ ਸਮੁੱਚੀ ਪੰਚਾਇਤ ਵੱਲੋਂ, ਸਮੁੱਚੀ ਨਗਰ ਸਭਰਾ ਦੇ ਆਮ ਪਾਰਟੀ ਵਰਕਰਾਂ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਹੁਣ ਲਗਾਤਾਰ ਲੋੜਵੰਦਾਂ ਨੂੰ ਰੋਜ਼ਾਨਾ ਰੂਟੀਨ 'ਚ ਰਾਸ਼ਨ ਮਿਲੇਗਾ। ਕਿਸੇ ਨੂੰ ਦਿਹਾੜੀ ਛੱਡ ਕੇ ਰਾਸ਼ਨ ਲੈਣ ਜਾਣ ਦੀ ਲੋੜ ਨਹੀਂ। ਕੋਈ ਸਵੇਰੇ ਲੈ ਜੇ, ਸ਼ਾਮਾਂ ਨੂੰ ਲੈ ਜੇ, ਇਹ ਦੁਕਾਨ ਲਗਾਤਾਰ ਖੁੱਲ੍ਹਿਆ ਕਰੇਗੀ, ਜਿਹਦੇ ਨਾਲ ਮੇਰੇ ਖਾਸ ਕਰਕੇ ਮਜ਼ਦੂਰ ਭਰਾਵਾਂ ਨੂੰ ਬਹੁਤ ਵੱਡੀ ਸਹੂਲਤ ਹੋਵੇਗੀ ਕਿ ਉਹਨਾਂ ਨੂੰ ਦਿਹਾੜੀ ਭੰਨ ਕੇ ਡਿਪੂਆਂ ਤੋਂ ਰਾਸ਼ਨ ਲੈਣ ਜਾਣ ਦੀ ਲੋੜ ਨਹੀਂ। ਇਹ ਰਾਸ਼ਨ ਬਿਨਾਂ ਕਿਸੇ ਕੋਸਟ ਦੇ ਫ੍ਰੀ ਮਿਲਣਾ। ਜਿਹੜੇ ਕੋ ਦੋ ਰੁਪਈਏ ਕਿਲੋ ਵਾਲੀ ਆ, ਉਹ ਕਣਕ ਵੱਖਰੀ ਆ। ਆਟਾ ਅਤੇ ਕਣਕ ਇੱਥੇ ਵੰਡੀ ਜਾਣੀ ਹੈ ਜੀ, ਲਗਾਤਾਰ ਵੰਡੀ ਜਾਣੀ ਹੈ। ਮੇਰੇ ਵੱਲੋਂ
ਜਿਵੇਂ ਕਿ ਸਰਪੰਚ ਸਾਹਿਬ, ਵੇਖਣ ਦੇ ਵਿੱਚ ਆਇਆ ਵਾ ਕਿ ਬਹੁਤ ਬਹੁਤ ਗਿਣਤੀ ਦੇ ਵਿੱਚ ਜੋ ਮਜ਼ਦੂਰ ਹੈ, ਲੋੜਵੰਦ ਪਰਿਵਾਰ ਹੈ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ।
ਨਹੀਂ ਜੀ, ਉਹ ਸੀ ਐਮ ਸਾਹਿਬ ਨੇ ਕਹਿ ਤਾ ਜੀ, ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਆ, ਉਹ ਛੇਤੀ ਤੋਂ ਛੇਤੀ ਬਹਾਲ ਕਰ ਦੇਣੇ ਆ। ਕਿਸੇ ਵੀ ਲੋੜਵੰਦ ਨੂੰ ਰਾਸ਼ਨ ਤੋਂ ਬਿਨਾਂ ਨਹੀਂ ਰਹਿਣ ਦਿੱਤਾ ਜਾਊਗਾ। ਸਾਰਿਆਂ ਨੂੰ, ਲੋੜਵੰਦ ਲੋਕਾਂ ਨੂੰ।